ਕੌਡੀ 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 ਕੌਡੀ।
ਆ ਵੀ ਆ ਗਈ।
ਪਹਿਚਾਨੋ ਕੌਣ ਆਇਆ? ਸੋਨੂੰ ਸੀਤੋ ਵਾਲੀਆ। ਕਿੱਦਾਂ ਸੋਨੂੰ ਭਰਾ?
ਵਧੀਆ ਜੀ, ਵਧੀਆ।
ਸੈੱਟ ਹੈ। ਗਾ ਦੇ ਮਾੜਾ ਜਿਹਾ ਇੱਕ ਕੋਈ ਗਾਣਾ ਸ਼ਾਣਾ, ਜਿਹੜਾ ਮਰਜ਼ੀ, ਜਿਹੜਾ ਤੇਰਾ ਦਿਲ ਕਰਦਾ।
ਜੇ ਰੱਖਦੇ ਨੇ ਨੈਣਾਂ ਨਾਲ ਨੈਣ ਮਿਲਾ ਗਈ ਨੀ, ਭੇਤ ਵੀ ਤਾਂ ਖੁੱਲ ਜੂਗਾ ਸਾਰਾ। ਸਾਨੂੰ ਵੀ ਤਾਂ ਰੱਖਣੀ ਪੈਂਦੀ ਹੈ ਤੇ ਜੇ ਨੈਣ ਨੈਣਾਂ ਨਾਲ ਨੈਣ ਮਿਲਾ ਗਈ ਨੀ, ਭੇਤ ਵੀ ਤਾਂ ਖੁੱਲ ਜੂਗਾ ਸਾਰਾ।
ਚਲੋ ਜੀ, ਸਿਰਾ ਲਾ। ਆ ਭਰਾ ਹੋਣੀ ਨਾਲ ਆਏ ਹੋਏ ਸਾਰੇ। ਸੋਨੂ ਭਰਾ, ਜੋਤਾ ਭਾਈ ਵੀ ਆ ਗਿਆ ਹੋਇਆ ਹੈ ਆਪਣੇ ਕੋਲ। ਜੋਤੇ ਭਾਈ ਦੇ ਦੋ ਲਾਈਨਾਂ ਹੋ ਜੇ ਕਰ ਦੇ, ਗਾ ਦੇ ਭਾਜੀ, ਜਿਹੜਾ ਦਿਲ ਕਰਦਾ ਗਾ ਦੇ ਬਸ।
ਜੇ ਨਵੀਂ ਨਵੀਂ ਟੁੱਟੀ ਯਾਰੀ ਅੱਲ੍ਹੜੇ ਨੀ, ਤੂੰ ਦੱਸ ਸਾਲ ਕਿਹਦੇ ਨਾਲ ਤੂੰ ਮਨਾਏਂਗੀ?
ਹਾਂ।
ਸਾਨੂੰ ਵੀ ਤਾਂ ਰੱਖਣੀ ਪੈਂਦੀ ਹੈ ਤਾਂ ਨਵੀਂ ਨਵੀਂ ਟੁੱਟੀ ਯਾਰੀ ਅੱਲ੍ਹੜੇ ਨੀ, ਤੂੰ ਦੱਸ ਸਾਲ ਕਿਹਦੇ ਨਾਲ ਤੂੰ ਮਨਾਏਂਗੀ?
ਜੋਤਾ ਭਾਈ, ਜੋਤਾ ਭਾਈ।
ਭਰਾ ਆਪਣਾ ਤੇ ਜੋਤੇ ਭਰਾ ਹੁਣੀ ਮਿਲੇ ਸੀ ਆਪਾਂ ਨੂੰ।
ਹਾਂ।
ਧੰਨਵਾਦ।
ਹਾਂ, ਸੋਨੂ ਭਰਾ ਦਾ ਧੰਨਵਾਦ ਵੀ ਜਿਹੜਾ ਸਾਡੇ ਕੋਲ ਆਇਆ ਵਾ ਵੀਰ ਭਰਾ। ਸੋਨੂ ਭਰਾ, ਕਰਦੇ ਐਕਸ਼ਨ ਜਿਹਾ ਕਰਦੇ ਜਿਹੜਾ ਕਰਦਾ ਹੁੰਦਾ।
Thank you ਵੀਰੇ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।